ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀਓ। ਮਨ ਨਾ ਡਿਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਜਾਂ ਕੋ ਆਏ ਸੋਈ ਬਹਾ ਜਹਾਉ, ਹਰ ਗੁਰ ਤੇ ਮਨਿ ਬਸੇਰਾ। ਨਿਜ ਘਰ ਮਹਿਲ ਪਾਉ ਸੁਖ ਸਹਜੇ, ਬਹੋਰ ਨਾ ਹੋਏ ਗੋ ਫੇਰਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਿਆਰੇ ਸਿੱਖ ਭਾਈ ਤਾਰੂ ਸਿੰਘ ਜੀ, ਜੋ ਕਿ ਪਰਉਪਕਾਰੀ ਵੀ ਸਨ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਵਾਲੇ ਅਤੇ ਗੁਰੂ ਕੇ ਸਿੱਖ ਪਿਆਰੇ ਸੀ ਭਾਈ। ਆਏ ਗਏ ਨੂੰ ਸ਼ਰਨ ਦਿੰਦੇ, ਉਸ ਦਾ ਲੰਗਰ ਪਾਣੀ ਪ੍ਰਸ਼ਾਦਾ ਛਕਾ ਕੇ ਸਤਿਕਾਰ ਕਰਦੇ, ਸੇਵਾ ਕਰਕੇ ਗੁਰਾਂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਸਨ ਭਾਈ। ਜ਼ਕਰੀਆ ਖਾਨ ਮੁਗਲ ਦਾ ਰਾਜ ਸੀ। ਕਹਿੰਦੇ ਨੇ ਕਿ ਜ਼ਕਰੀਆ ਖਾਨ ਦੇ ਰਾਜ ਦੇ ਵਿੱਚ ਭਾਈ ਤਾਰੂ ਸਿੰਘ ਪਿੰਡ ਪੂਲਾ, ਪੂਲਾ ਪਿੰਡ ਦੇ ਰਹਿਣ ਵਾਲੇ, ਪਿਤਾ ਦਾ ਨਾਮ ਭਾਈ ਜੋਧ ਸਿੰਘ, ਮਾਤਾ ਮਾਤਾ ਧਰਮ ਕੌਰ, ਜਿਨ੍ਹਾਂ ਦੀ ਕੁੱਖ ਤੋਂ ਉਹਨਾਂ ਨੇ ਜਨਮ ਲੈ ਕੇ, ਕਹਿੰਦੇ ਉਹਨਾਂ ਟਾਈਮਾਂ ਦੇ ਵਿੱਚ ਟਾਵੇਂ ਟਾਵੇਂ ਸਿੱਖ ਜੰਗਲਾਂ ਦੇ ਵਿੱਚ ਰਿਹਾ ਕਰਦੇ ਸੀ ਤੇ ਜੰਗਲਾਂ ਦੇ ਵਿੱਚ ਰਹਿ ਕੇ ਹੀ ਆਪਣਾ ਟਾਈਮ ਪਾਸ ਘੋੜਿਆਂ ਦੀਆਂ ਕਾਠੀਆਂ ਤੇ ਕਰਦੇ।
ਮੁੱਠੀ ਮੁੱਠੀ ਛੋਲੇ ਖਾ ਕੇ ਕਹਿੰਦੇ ਉਹਨਾਂ ਟਾਈਮਾਂ 'ਚ ਉਹਨਾਂ ਨੇ ਗੁਰਸਿੱਖਾਂ ਨੇ ਗੁਜ਼ਾਰਾ ਕੀਤਾ, ਕਿਉਂਕਿ ਲੁਕਦੇ ਤਾਂ ਸੀ ਕਿ ਉਹਨਾਂ ਨੂੰ ਸਿਰ ਵੱਢ ਵੱਢ ਕੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾਂਦਾ ਸੀ। ਉਦੋਂ ਟਕਿਆਂ ਦੇ ਨਾਲ, ਆਨਿਆਂ ਦੇ ਨਾਲ ਸਿਰ ਵੇਚਦੇ ਹੁੰਦੇ ਸੀ। ਤੇ ਗੁਰੂ ਪਿਆਰਿਓ, ਇਸ ਵਾਸਤੇ ਉਹ ਜਿਵੇਂ ਟਾਵੇਂ ਟਾਵੇਂ ਸਿੱਖ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਸੀ ਨਾ, ਕੋਈ ਕਾਹਨੂੰਵਾਨ ਦੇ ਜੰਗਲਾਂ ਦੇ ਵਿੱਚ ਤੇ ਕੋਈ ਕਿਸੇ ਜੰਗਲਾਂ ਦੇ ਵਿੱਚ ਰਹਿ ਕੇ ਗੁਰੂ ਪਿਆਰਿਓ ਆਪਣਾ ਨਾਮ ਜਪਦੇ, ਸਿਮਰਨ ਬੰਦਗੀ ਕਰਦੇ। ਤੇ ਕਹਿੰਦੇ ਭਾਈ ਪੂਲਾ ਜਿਹੜਾ ਸੀ ਨਾ, ਪੂਲਾ ਪਿੰਡ ਦਾ ਭਾਈ ਤਾਰੂ ਸਿੰਘ, ਉਹ ਜਾ ਕੇ ਉਹਨਾਂ ਦੀ ਸੇਵਾ ਸੰਭਾਲ ਕਰਿਆ ਕਰਦਾ ਸੀ। ਲੰਗਰ ਪਾਣੀ ਪ੍ਰਸ਼ਾਦੇ ਤਿਆਰ ਕਰਕੇ ਉਹਨਾਂ ਨੂੰ ਲਿਜਾ ਕੇ ਜੰਗਲਾਂ ਦੇ ਵਿੱਚ ਛਕਾਇਆ ਕਰਦਾ ਸੀ, ਕਿਉਂਕਿ ਆਪ ਖੇਤੀਬਾੜੀ ਕਰਦਾ ਸੀ। ਗੁਰੂ ਪਿਆਰਿਓ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦਾ ਸੀ। ਜਿਸ ਤਰ੍ਹਾਂ ਆਪਾਂ ਹੁਣ ਠੇਕੇ ਤੇ ਲੈ ਕੇ ਜ਼ਮੀਨ, ਉਹਨੂੰ ਠੇਕਾ ਦੇ ਕੇ ਕਿਸਾਨ ਨੂੰ ਤੇ ਆਪ ਸਾਲ ਭਰ ਉਹਦੇ ਵਿੱਚੋਂ ਕਮਾਈ ਕਰਦੇ ਆ, ਐਸੇ ਤਰ੍ਹਾਂ ਉਹ ਮਿਹਨਤ ਕਰਦਾ ਸੀ, ਨਾਮ ਜਪਦਾ, ਸਿਮਰਨ ਕਰਦਾ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਦਾ। ਤੇ ਗੁਰੂ ਪਿਆਰਿਓ, ਕਹਿੰਦੇ ਕਿਸੇ ਟਾਈਮ ਜ਼ਕਰੀਆ ਖਾਨ ਦੇ ਕੋਲੇ ਜਾ ਕੇ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਤੇ ਗੁਰੂ ਪਿਆਰਿਓ ਕਹਿੰਦੇ ਇਸ ਬਾਗੀ ਸਿੰਘਾਂ ਦਾ ਸਾਥ ਦਿੰਦਾ, ਉਹਨਾਂ ਨੂੰ ਲੰਗਰ ਪਾਣੀ ਛਕਾਉਂਦਾ ਹੈ। ਤੇ ਗੁਰੂ ਪਿਆਰਿਓ, ਭਾਈ ਤਾਰੂ ਸਿੰਘ ਦੇ ਖਿਲਾਫ ਕਹਿੰਦੇ ਐਫ ਆਰ ਦਰਜ ਹੋਈ ਅਤੇ ਵਾਰੰਟ ਕੱਢੇ ਗਏ। ਦਰੋਗਿਆਂ ਨੂੰ ਹੁਕਮ ਹੋ ਗਿਆ ਕਿ ਜਾਓ ਭਾਈ ਤਾਰੂ ਸਿੰਘ ਨੂੰ ਫੜ ਕੇ ਲਿਆਓ। ਜ਼ਕਰੀਆ ਖਾਨ ਕਹਿਣ ਲੱਗਾ ਕਿ ਇਹਨੂੰ ਮੇਰੇ ਪੇਸ਼ ਕਰੋ ਤੇ ਪੇਸ਼ ਹੋਣ ਤੋਂ ਬਾਅਦ ਇਹਦੇ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਹੁਣ ਕਹਿੰਦੇ ਨੇ ਭਾਈ ਸਮਰ ਖਾਨ ਤੇ ਹੋਰ ਸਿਪਾਹੀ ਨਾਲ ਭੇਜ ਕੇ ਕਈ ਭਾਈ ਤਾਰੂ ਨੂੰ ਫੜਨ ਵਾਸਤੇ ਭਾਈ ਦਰੋਗੇ ਦੇ ਨਾਲ ਭੇਜ ਦਿੱਤੇ। ਤੇ ਗੁਰੂ ਪਿਆਰਿਓ, ਭਾਈ ਤਾਰੂ ਸਿੰਘ ਪਿੰਡ ਪੂਲੇ, ਇਹਨੂੰ ਵੀ ਪਤਾ ਲੱਗ ਗਿਆ। ਕੁਝ ਕਾਰਨ ਐਸਾ ਹੋਇਆ ਕਿ ਭਾਈ ਤਾਰੂ ਦੇ ਕੋਲੇ ਇੱਕ ਬਜ਼ੁਰਗ ਆਇਆ, ਕਸੂਰ ਦੇ ਰਹਿਣ ਵਾਲਾ, ਕਿਉਂਕਿ ਉਸ ਦੀ ਬੱਚੀ ਜਿਹੜੀ ਸੀ ਕਹਿੰਦੇ ਇਹ ਜ਼ਕਰੀਆ ਖਾਨ ਦੇ ਕਰਿੰਦੇ ਜਿਹੜੇ ਚੱਕ ਕੇ ਲੈ ਗਏ ਸੀ। ਤੇ ਗੁਰੂ ਪਿਆਰਿਓ ਕਹਿੰਦੇ ਭਾਈ ਤਾਰੂ ਸਿੰਘ ਦੇ ਕੋਲੇ ਆ ਕੇ ਜਦੋਂ ਉਹ ਬਜ਼ੁਰਗ ਡਿੱਗ ਪਿਆ, ਉਹਨੂੰ ਜਲ ਪਾਣੀ ਪਿਆਇਆ ਤੇ ਕਹਿੰਦਾ ਕਿਵੇਂ ਬਜ਼ੁਰਗਾ ਢਿੱਲਾ, ਚੱਲ ਡਾਕਟਰ ਦੇ ਕੋਲੇ ਤੈਨੂੰ ਕੋਈ ਦਵਾਈ ਦਵਾ ਦਈਏ, ਜੇ ਕੋਈ ਤਕਲੀਫ ਹੈ ਤਾਂ ਤੇਰਾ ਇਲਾਜ ਕਰਵਾ ਦਈਏ ਭਾਈ। ਤੇ ਭਾਈ ਤਾਰੂ ਸਿੰਘ ਨੂੰ ਕਹਿੰਦੇ ਉਹ ਬਜ਼ੁਰਗ ਰੋ ਕੇ ਕਹਿਣ ਲੱਗਾ, ਕਹਿੰਦਾ ਭਾਈ ਮੈਂ ਤੇ ਇੱਕ ਮਰਿਆ ਹੋਇਆ ਇਨਸਾਨ ਹਾਂ, ਜਿਸ ਦੇ ਬੱਚੇ ਚੱਕ ਕੇ ਜ਼ਕਰੀਆ ਖਾਨ ਦੇ ਕਰਿੰਦੇ ਲੈ ਗਏ ਨੇ। ਤੇ ਉਹਨੇ ਜਦੋਂ ਇਹ ਗੱਲ ਸੁਣੀ ਤੇ ਉਹ ਕਹਿਣ ਲੱਗਾ ਠੀਕ ਹੈ, ਤੂੰ ਜਲ ਪਾਣੀ ਛਕ ਤੇ ਆਰਾਮ ਕਰ, ਤੈਨੂੰ ਤੇਰਾ ਇਨਸਾਫ ਅਸੀਂ ਦਵਾਵਾਂਗੇ। ਗੁਰੂ ਪਿਆਰਿਓ ਭਾਈ ਤਾਰੂ ਸਿੰਘ ਕਹਿੰਦੇ ਉਸ ਬਜ਼ੁਰਗ ਦੀ ਲੰਗਰ ਪਾਣੀ ਦੀ ਸੇਵਾ ਕਰਕੇ ਵਿਸਰਾਮ ਕਰਨ ਵਾਸਤੇ ਰਾਤ ਨੂੰ ਮੰਜਾ ਬਿਸਤਰਾ ਦਿੱਤਾ। ਕਹਿਣ ਲੱਗਾ ਵੀ ਤੂੰ ਥੋੜ੍ਹਾ ਚਿਰ ਆਰਾਮ ਕਰ ਤੇ ਮੈਂ ਕੋਈ ਘੰਟੇ ਦੋ ਘੰਟਿਆਂ ਦੇ ਵਿੱਚ ਹੀ ਤੇਰੇ ਕੋਲੇ ਹੁਣੇ ਆ ਜਾਊਂਗਾ। ਕਹਿੰਦੇ ਉਹਨੇ ਲੰਗਰ ਪਾਣੀ ਉਹਨੂੰ ਛਕਾਇਆ, ਸਿੰਘਾਂ ਦੇ ਵਾਸਤੇ ਟੋਕਰਾ ਤਿਆਰ ਕੀਤਾ ਜਿਹਦੇ ਵਿੱਚ ਦਾਲਾਂ, ਲੰਗਰ ਪਾਣੀ, ਅਚਾਰ, ਇਹੋ ਜਿਹਾ ਸਮਾਨ ਰੱਖ ਕੇ ਸਿੰਘਾਂ ਦੇ ਵਾਸਤੇ ਜਿਹੜਾ ਛਕਣ ਵਾਲਾ ਸੀ। ਤੇ ਕਹਿੰਦੇ ਭੋਜਨ ਛਕਾ ਕੇ ਜੰਗਲਾਂ ਦੇ ਵਿੱਚ ਜਦੋਂ ਜਾ ਕੇ ਉੱਥੇ ਭਾਈ ਮਾਨ ਸਿੰਘ ਨੂੰ ਕਹਿਣ ਲੱਗੇ, ਕਹਿੰਦੇ ਬਈ ਇੱਕ ਬਜ਼ੁਰਗ ਆਇਆ, ਕਹਿੰਦੇ ਜ਼ਕਰੀਆ ਖਾਨ ਦੇ ਕਰਿੰਦੇ ਜਿਹੜੇ ਕਸੂਰ ਵਾਲੇ ਨੇ, ਤੇ ਉਹਨਾਂ ਨੇ ਭਾਈ ਉਸ ਬਜ਼ੁਰਗ ਦੀ ਲੜਕੀ ਲੈ ਗਏ ਨੇ ਚੱਕ ਕੇ, ਤੇ ਹੁਣ ਆਪਾਂ ਉਹਨਾਂ ਨੂੰ ਇਨਸਾਫ ਦਿਵਾਉਣਾ। ਤੇ ਭਾਈ ਮਾਨ ਸਿੰਘ ਅਤੇ ਉਹਨਾਂ ਦੇ ਸਾਥੀ ਜਿੰਨੇ ਵੀ ਜੰਗਲਾਂ ਦੇ ਵਿੱਚ ਛੁਪੇ ਹੋਏ ਸੀ ਨਾ, ਤੇ ਗੁਰੂ ਪਿਆਰਿਓ ਉਹ ਘੋੜਿਆਂ ਤੇ ਸਵਾਰ ਹੋ ਕੇ ਸਮਾਂ ਬੰਨ੍ਹ ਲਿਆ ਰਾਤ ਦੇ ਬਾਰਾਂ ਵਜੇ ਦਾ, ਕਿਉਂਕਿ ਜਿਹੜੇ ਬਾਰਾਂ ਰਾਤ ਦੇ ਵੱਜਦੇ ਨੇ, ਐਵੇਂ ਕਈ ਵਾਰੀ ਸਿੰਘਾਂ ਨੂੰ ਵੀ ਕਹਿ ਦਿੰਦੇ ਲੈ ਸਿੰਘਾਂ ਦੇ ਬਾਰਾਂ ਵੱਜ ਗਏ ਨੇ। ਇਹ ਬਾਰਾਂ ਐਵੇਂ ਨਹੀਂ ਸੀ ਵਜਾਉਂਦੇ, ਬਾਰਾਂ ਵਜਾ ਦਿੰਦੇ ਸੀ ਅਗਲੇ ਦੇ ਜਾ ਕੇ।
ਤੇ ਗੁਰੂ ਪਿਆਰਿਓ, ਇਧਰੋਂ ਭਾਈ ਤਾਰੂ ਸਿੰਘ ਨੇ ਘੋੜਾ ਲਿਆ, ਇੱਕ ਘੋੜੇ ਤੇ ਉਹ ਬਜ਼ੁਰਗ ਨੂੰ ਸਵਾਰ ਕਰਾ ਕੇ ਕਹਿੰਦੇ, ਚੱਲ ਜਿਹੜੇ ਕਿਲੇ ਦੇ ਵਿੱਚ ਤੇਰੀ ਲੜਕੀ ਕੈਦ ਕੀਤੀ ਹੋਈ ਆ, ਤੈਨੂੰ ਛੁਡਾ ਕੇ ਲਿਆ ਕੇ ਦਿੰਨੇ ਆ, ਤੇ ਜਾ ਜਾ ਕੇ ਉਹਦਾ ਵਿਆਹ ਸ਼ਾਦੀ ਕਰ ਦਵੀਂ। ਤੇ ਗੁਰੂ ਪਿਆਰਿਓ, ਹੁਣ ਉਹ ਗੁਰੂ ਦੇ ਸਿੰਘ ਜਦੋਂ ਗਏ ਤੇ ਉਸ ਬਜ਼ੁਰਗ ਨੂੰ ਕਿਹਾ, ਜਿਹੜਾ ਲੜਕੀ ਦਾ ਬਾਪ ਸੀ, ਉਹਨੂੰ ਕਿਹਾ ਤੂੰ ਗੇਟ ਖੜਕਾ। ਹੁਣ ਗੁਰੂ ਪਿਆਰਿਓ, ਜਦੋਂ ਉਹਨੇ ਗੇਟ ਖੜਕਾਇਆ ਤੇ ਉਹ ਬਜ਼ੁਰਗ ਦੀ ਆਵਾਜ਼ ਸੁਣ ਕੇ ਉਹਦੇ ਜਿਹੜੇ ਕਰਿੰਦੇ ਦਰੋਗੇ ਸੀ ਨਾ, ਉਹਨਾਂ ਨੇ ਗੇਟ ਖੋਲ੍ਹ ਦਿੱਤਾ, ਕਿਉਂਕਿ ਬੇਧੜਕ ਸੀ ਉਹ, ਕਰਨ ਜੋਗਰਾ ਵੀ ਕੁਛ ਹੈ ਨਹੀਂ ਸੀ। ਹੁਣ ਸਿੰਘ ਜਿਹੜੇ ਸਾਰੇ ਪਿੱਛੇ ਲੁੱਕ ਗਏ, ਬੂਹੇ ਤੋਂ ਪਾਸੇ ਹੋਏ। ਜਦੋਂ ਉਹਨੇ ਬੂਹਾ ਖੁਲਵਾਇਆ ਤੇ ਗੁਰੂ ਪਿਆਰਿਓ, ਅਲੀ ਅਲੀ ਕਰਦਿਆਂ ਹੋਇਆਂ ਉਹਨਾਂ ਮੁਸਲਮਾਨਾਂ ਦੇ ਕੋਲੋਂ ਦੀ ਸਿੰਘ ਲੰਘ ਗਏ। ਜਦੋਂ ਗੇਟ ਖੁੱਲ੍ਹਿਆ, ਸਿੰਘ ਲੰਘ ਗਏ, ਕਈਆਂ ਨੂੰ ਤੇ ਉੱਥੇ ਗੇਟ ਦੇ ਕੋਲੇ ਹੀ ਝਟਕਾ ਦਿੱਤਾ, ਕਿਉਂਕਿ ਤਿੰਨ ਤਿੰਨ ਫੁੱਟੀਆਂ ਕਿਰਪਾਨਾਂ, ਡੇਢ ਡੇਢ ਦੋ ਦੋ ਫੁੱਟ ਦੇ ਬਰਛੇ ਸੀ, ਤੇ ਕਹਿੰਦੇ ਗਲਾਂ ਦੇ ਵਿੱਚ ਦੀ ਟਪਾ ਤੇ ਉੱਥੇ ਹੀ ਢਹਿ ਢੇਰੀ ਕਰਦੇ। ਉਹ ਬਜ਼ੁਰਗ ਜਿਹਨੂੰ ਉਹਨੂੰ ਪਤਾ ਸੀ ਵੀ ਕਿਹੜੇ ਕਿਲੇ 'ਚ ਕਿਹੜੇ ਕਮਰੇ ਦੇ ਵਿੱਚ ਕੈਦ ਕੀਤੀ ਹੋਈ ਹੈ, ਬੱਚੀ ਮਿੰਨਤਾਂ ਪਹਿਲਾਂ ਕਰਕੇ ਆ ਗਿਆ ਸੀ, ਨਹੀਂ ਖਹਿੜਾ ਛੁੱਟਿਆ। ਤੇ ਕਹਿੰਦੇ ਉਹ ਬੱਚੀ ਨੂੰ ਨਾਲ ਲੈ ਕੇ ਉਹ ਬਜ਼ੁਰਗ ਨੂੰ ਘੋੜੇ ਤੇ ਸਵਾਰ ਕਰਵਾ ਦਿੱਤਾ। ਤੇ ਮਗਰੋਂ ਜਿੰਨੇ ਵੀ ਕਿਲੇ ਦੇ ਵਿੱਚ ਪਹਿਰੇਦਾਰ ਸੀ ਨਾ, ਕੋਈ ਸ਼ਰਾਬਾਂ ਪੀ ਕੇ ਪਏ ਸੀ, ਕੋਈ ਪਹਿਰੇ ਤੇ ਖੜੇ ਸੀ। ਤੇ ਗੁਰੂ ਪਿਆਰਿਓ, ਕਹਿੰਦੇ ਸਿੰਘਾਂ ਦੇ ਜਦੋਂ ਹਫੜਾ ਦਫੜੀ ਮੱਚੀ, ਜੰਗ ਹੋਈ, ਤੇ ਕਹਿੰਦੇ ਤੇਰਾਂ ਚੌਦਾਂ ਸਿੰਘ ਜਿਹੜੇ ਸੀਗੇ ਨਾ ਘੋੜਿਆਂ ਤੇ ਸਵਾਰ, ਇਹਨਾਂ ਨੇ ਉਦੋਂ ਹੀ ਝਟਕਾ ਦਿੱਤੇ ਕਈ। ਤੇ ਗੁਰੂ ਪਿਆਰਿਓ, ਝਟਕਾਉਂਦੇ ਝਟਕਾਉਂਦੇ ਕਹਿੰਦੇ ਉੱਥੋਂ ਕਿਲੇ ਤੋਂ ਬਾਹਰ ਹੋ ਗਏ ਤੇ ਫੇਰ ਜਾ ਕੇ ਜੰਗਲਾਂ ਦੇ ਵਿੱਚ ਅਲੋਪ ਹੋ ਗਏ। ਕਹਿੰਦੇ ਇੱਕ ਗਲਤੀ ਪਹਿਲੀ ਭਾਈ ਤਾਰੂ ਸਿੰਘ ਦੀ ਬਾਗੀ ਸਿੰਘਾਂ ਨੂੰ ਭੋਜਨ ਛਕਾਉਣ ਦਾ ਸੀ, ਦੂਜੀ ਗਲਤੀ ਕਹਿੰਦੇ ਉਹ ਲੜਕੀ ਨੂੰ ਛੁਡਾ ਕੇ ਲਿਆਉਣ ਦੀ ਹੋ ਗਈ। ਹੁਣ ਜ਼ਕਰੀਆ ਖਾਨ ਦੇ ਕੰਨ ਭਰ ਦਿੱਤੇ, ਕਹਿੰਦੇ ਤੂੰ ਤੇ ਕਹਿਣਾ, ਕਹਿੰਦੇ ਮੈਂ ਸਿੱਖ ਖਤਮ ਕਰ ਦਿੱਤੇ ਨੇ, ਤੇ ਸਿੱਖ ਤਾਂ ਕਹਿੰਦੇ ਹਜੇ ਵੀ ਹੈਗੇ ਆ। ਉਹਨਾਂ ਦਾ ਸਾਥ ਜਿਹੜਾ ਭਾਈ ਤਾਰੂ ਸਿੰਘ ਪਿੰਡ ਪੂਹਲੇ ਦਾ ਦਿੰਦਾ ਹੈ। ਤੇ ਗੁਰੂ ਪਿਆਰਿਓ, ਐਸੇ ਜ਼ੁਲਮ ਦੇ ਵਿੱਚ ਕਿ ਸਿੰਘਾਂ ਨੂੰ ਪ੍ਰਸ਼ਾਦੇ ਛਕਾਉਣਾ, ਉਹਨਾਂ ਦਾ ਸਾਥ ਦਿੰਦਾ, ਉਹਨਾਂ ਦੀ ਤੂੰ ਸੇਵਾ ਕਰਦਾ। ਦੂਜੀ ਗਲਤੀ ਤੇਰੀ ਇਹ ਕਿ ਤੂੰ ਉਹ ਕਸੂਰ ਦੇ ਦਰੋਗਿਆਂ ਦੇ ਕੋਲੋਂ ਲੜਕੀ ਛੁਡਵਾ ਕੇ ਉਸ ਬਜ਼ੁਰਗ ਦੀ ਦਿੱਤੀ ਹੈ। ਤੇ ਗੁਰੂ ਪਿਆਰਿਓ, ਸਮਰ ਖਾਨ ਜਿਹੜਾ ਸੀ, ਉਹ ਦੋਨੇ ਮਾਂ ਬਾਪ ਬੇਟੀ ਘੋੜੇ ਤੇ ਚੜ੍ਹੇ ਤੇ ਕਹਿੰਦੇ ਉੱਥੋਂ ਦੂਰ ਦਰਾਡੇ ਨਿਕਲ ਗਏ ਆਪਦੇ ਰਿਸ਼ਤੇਦਾਰੀਆਂ ਨੂੰ। ਗੁਰੂ ਪਿਆਰਿਓ, ਕਹਿੰਦੇ ਉਧਰੋਂ ਜ਼ਕਰੀਆ ਖਾਨ ਨੇ ਆਪਣੇ ਕਰਿੰਦੇ ਦਰੋਗੇ ਮੋਮਨ ਖਾਨ ਵਰਗਿਆਂ ਨੂੰ ਉੱਥੇ ਭੇਜ ਦਿੱਤਾ ਪਿੰਡ ਪੂਹਲੇ ਨੂੰ, ਤੇ ਕਹਿੰਦੇ ਆ ਕੇ ਪਿੰਡ ਨੂੰ ਘੇਰਾ ਪਾ ਲਿਆ। ਹੁਣ ਭਾਈ ਤਾਰੂ ਸਿੰਘ ਘਰੇ ਨਹੀਂ ਸੀ, ਖੇਤੀਬਾੜੀ ਕਰਦਾ ਸੀ, ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਤੇ ਕਹਿੰਦੇ ਘਰੇ ਨੌਜਵਾਨ ਭੈਣ ਤੇ ਮਾਂ ਸੀ। ਗੁਰੂ ਪਿਆਰੇ, ਉਹਨਾਂ ਨੇ ਉਹਨਾਂ ਦਰੋਗਿਆਂ ਨੇ, ਮੋਮਨ ਖਾਨ ਵਰਗਿਆਂ ਨੇ ਘਰੋਂ ਸੱਦ ਲਿਆ। ਤੇ ਕਹਿੰਦੇ ਉੱਥੇ ਜਦੋਂ ਪਤਾ ਲੱਗਾ ਭਾਈ ਪਿੰਡ ਵਾਲਿਆਂ ਨੂੰ, ਪਿੰਡ ਵਾਲੇ ਸਾਰੇ ਉਹਨਾਂ ਦੇ ਦੁਆਲੇ ਹੋ ਗਏ ਮੋਮਨ ਖਾਨ ਦੇ। ਕਹਿੰਦੇ ਧੀਆਂ ਭੈਣਾਂ ਸਾਰਿਆਂ ਦੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਜੇ ਕਹਿੰਦੇ ਗਲਤੀ ਕੀਤੀ ਆ ਭਾਈ ਤਾਰੂ ਸਿੰਘ ਨੇ ਤੇ ਫਿਰ ਉਸੇ ਨੂੰ ਹੀ ਸੱਦਿਆ ਜਾਵੇ, ਇਹਨਾਂ ਨੂੰ ਬੁਲਾਉਣ ਦੀ ਲੋੜ ਨਹੀਂ। ਕਿਉਂਕਿ ਕੁਛ ਗੁਰਸਿੱਖੀ ਦੇ ਨਾਲ ਪਿਆਰ ਕਰਨ ਵਾਲੇ ਭਾਈ ਪੂਹਲੇ ਦੇ ਪਿੰਡ ਦੇ ਵੀ ਲੋਕ ਸਨ, ਪਰ ਭਾਈ ਤਾਰੂ ਦਾ ਵਰਤਾਵ ਜਿਹੜਾ ਮੁਸਲਮਾਨਾਂ ਦੇ ਨਾਲ, ਹਿੰਦੂਆਂ ਦੇ ਨਾਲ ਤੇ ਸਿੱਖਾਂ ਦੇ ਨਾਲ ਜਿਹੜਾ ਸੀ, ਇਹ ਗੁਰੂ ਦੇ ਇੱਕ ਬੇਟੇ ਵਰਗਾ ਹੋ ਸਕਦਾ ਹੈ। ਧਰਮ ਕਮਾਉਂਦਾ ਸੀ, ਧਰਮ ਦੀ ਕਾਰ ਕਰਦਾ ਸੀ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਦਾ ਸੀ। ਮਹਾਰਾਜ ਦੀ ਬਾਣੀ ਕਹਿੰਦੀ, ਘਾਲ ਖਾਏ ਕਿਛ ਹੱਥੋਂ ਦੇਹ, ਨਾਨਕ ਰਾਹੋ ਪਛਾਣੇ ਸੇ। ਇਸ ਵਾਸਤੇ ਗੁਰੂ ਦੇ ਪਿਆਰਿਓ, ਕਹਿੰਦੇ ਭਾਈ ਤਾਰੂ ਸਿੰਘ ਨੂੰ ਜਦੋਂ ਉੱਥੇ ਆ ਕੇ ਫੜਨ ਵਾਸਤੇ ਆਏ, ਪਿੰਡ ਵਾਲਿਆਂ ਨੇ ਜਾ ਕੇ ਖੇਤਾਂ 'ਚ ਦੱਸਦਾ, ਕਹਿੰਦੇ ਭਾਈ ਆਹ ਗੱਲ ਹੈ। ਤੇ ਭਾਈ ਤਾਰੂ ਸਿੰਘ ਬੇ ਝਿੜਕ ਹੋ ਕੇ ਉੱਥੇ ਆ ਗਿਆ। ਕਹਿੰਦੇ ਡਰਿਆ ਨਹੀਂ ਤੇ ਉਹਨਾਂ ਦੇ ਵਿੱਚ ਆ ਕੇ ਜਦੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਤੇ ਭਾਈ ਮੋਮਨ ਖਾਨ ਵਰਗਿਆਂ ਨੂੰ ਕਹਿੰਦੇ ਸੱਤੀ ਪੀੜ੍ਹੀ ਅੱਗ ਲੱਗ ਗਈ। ਮੋਮਨ ਖਾਨ ਬੋਲਣ ਲੱਗਾ, ਕਹਿੰਦੇ ਹੋਵੇਂ ਬਾਗੀ ਗੁਰਸਿੱਖਾਂ ਬਾਗੀਆਂ ਦੇ ਨਾਲ ਤੂੰ ਜਾ ਕੇ ਉਹਨਾਂ ਦਾ ਸਾਥ ਦੇਵੇਂ ਤੇ ਫਿਰ ਡਾਕੇ ਵੀ ਮਾਰਦਾ, ਚੋਰੀਆਂ ਵੀ ਕਰਦਾ, ਇਹੋ ਜਿਹੇ ਇਲਜ਼ਾਮ ਲਾਏ।
ਜਿਹੜਾ ਧਰਮ ਦੀ ਕਿਰਤ ਕਰਨ ਵਾਲਾ ਹੁੰਦਾ ਉਹਨੂੰ ਇਹੋ ਜਿਹੇ ਕਰਮ ਭੁਗਤਣੇ ਪੈਂਦੇ ਨੇ। ਤੇ ਕਹਿੰਦੇ ਜ਼ਕਰੀਆ ਖਾਨ ਦੀ ਕਚਹਿਰੀ ਵਿੱਚ ਲਾਹੌਰ ਲਿਜਾ ਕੇ ਕਹਿੰਦੇ ਉਹਨੂੰ ਗੱਡੀ ਤੇ ਹੱਥ ਕੜੀਆਂ ਲਾਈਆਂ ਤੇ ਬੰਨ੍ਹ ਕੇ ਕਹਿੰਦੇ ਮੁਸ਼ਕਾਂ ਲਾਹੌਰ ਨੂੰ ਲੈ ਗਏ। ਹੁਣ ਜ਼ਕਰੀਆ ਖਾਨ ਜਾਣਦਾ ਸੀ ਕਿ ਗੁਰੂ ਕੇ ਸਿੱਖ ਜਿਹੜੇ ਨੇ, ਕਿਉਂਕਿ ਸਾਹਿਬਜ਼ਾਦੇ ਛੋਟੇ ਛੋਟੇ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਈਨ ਨਹੀਂ ਮੰਨੀ, ਤੇ ਇਹ ਤੇ ਉਮਰ ਦਾ ਵੀ ਵੱਡਾ ਹੈ, ਹੋ ਸਕਦਾ ਸਾਡੇ ਧਰਮ ਤੋਂ ਇਨਕਾਰ ਕਰ ਜਾਵੇ। ਪਰ ਫੇਰ ਵੀ ਭਾਈ ਧਰਮ ਸਿੰਘ ਆਪਦਾ ਕਮਾਉਂਦਿਆਂ ਹੋਇਆਂ ਭਾਈ ਤਾਰੂ ਸਿੰਘ ਤੇ ਗੁਰੂ ਪਿਆਰਿਓ ਜ਼ਕਰੀਆ ਖਾਨ ਕਹਿਣ ਲੱਗਾ, ਬਈ ਤੈਨੂੰ ਅਸੀਂ ਆਪਦੀ ਲੜਕੀ ਦਾ ਡੋਲਾ ਦੇ ਕੇ ਮੈਂ ਜਵਾਈ ਬਣਾਉਣਾ ਚਾਹੁੰਦਾ। ਤੇ ਗੁਰੂ ਪਿਆਰਿਓ ਲੜਕੀ ਦਾ ਡੋਲਾ ਵੀ ਠੁਕਰਾ ਦਿੱਤਾ। ਕਹਿੰਦੇ ਤੈਨੂੰ ਮੈਂ ਦੇਸ਼ ਦਾ ਸੂਬਾ ਬਣਾ ਦਿੰਦਾ, ਜਿਹੜੇ ਦੇਸ਼ ਦਾ ਤੂੰ ਰਹਿਣ ਵਾਲਾ ਹੈ, ਪੰਜਾਬ ਦਾ, ਕਹਿੰਦੇ ਉਹ ਵੀ ਰਾਜ ਠੁਕਰਾ ਦਿੱਤਾ। ਧਨ ਦੌਲਤਾਂ ਪੈਸੇ ਟਕੇ ਦੀਆਂ ਲਾਲਚ ਦਿੱਤੇ ਤੇ ਕਹਿੰਦੇ ਉਹ ਵੀ ਠੁਕਰਵਾ ਦਿੱਤੇ। ਹੁਣ ਗੁਰੂ ਪਿਆਰਿਓ ਲਾਸਟ ਜ਼ਕਰੀਆ ਖਾਨ ਜਦੋਂ ਥੱਕ ਗਿਆ ਨਾ, ਕਿਸੇ ਗੱਲ ਤੇ ਨਾ ਆਇਆ ਭਾਈ ਤਾਰੂ ਸਿੰਘ ਤੇ ਕਹਿਣ ਲੱਗਾ, ਫਿਰ ਤੈਨੂੰ ਇਹ ਪਤਾ ਕਿ ਤੇਰਾ ਹੋਊਗਾ ਕੀ? ਭਾਈ ਤਾਰੂ ਸਿੰਘ ਕਹਿਣ ਲੱਗਾ, ਕਹਿੰਦਾ ਹੋਣਾ ਕੀ ਹੈ, ਕੀ ਤੂੰ ਮੇਰਾ ਕਰ ਸਕਦਾ ਹੈ? ਕਿਉਂਕਿ ਮੈਨੂੰ ਮੌਤ ਜਿਹੜੀ ਹੈ ਪਰਮਾਤਮਾ ਵੱਲੋਂ ਇੱਕ ਦਿਨ ਆਉਣੀ ਹੈ ਤੇ ਮੈਂ ਇਸ ਸੰਸਾਰ ਤੋਂ ਇੱਕ ਦਿਨ ਚਲੇ ਜਾਣਾ, ਇਸ ਤੋਂ ਇਲਾਵਾ ਤੂੰ ਹੋਰ ਕੁਝ ਕਰ ਵੀ ਨਹੀਂ ਸਕਦਾ। ਤੇ ਕਹਿਣ ਲੱਗਾ ਜ਼ਕਰੀਆ ਖਾਨ, ਕਹਿੰਦਾ ਇਹਦੇ ਜੀਂਦੇ ਜੀ ਕਹਿੰਦੇ ਖੋਪੜੀ ਉਤਾਰ ਦਿਓ, ਉਹਦੇ ਕੇਸ ਕੱਟ ਦਿਓ। ਹੁਣ ਕੇਸ ਕੱਟਣ ਲੱਗੇ, ਕੇਸ ਕੱਟਣ ਲੱਗੇ ਤੇ ਗੁਰੂ ਪਿਆਰਿਓ ਜਿਹੜੀਆਂ ਕੇਸ ਜਿਹੜੇ ਸੀ ਨਾ ਲੋਹੇ ਦੀਆਂ ਤਾਰਾਂ ਵਰਗੇ ਹੋ ਗਏ, ਕਹਿੰਦੇ ਕੈਂਚੀ ਮੁੜ ਗਈ। ਤੇ ਜਦੋਂ ਉਹ ਨਾ ਕੱਟੇ ਗਏ ਤੇ ਗੁਰੂ ਪਿਆਰਿਓ ਕਹਿੰਦੇ ਇਹਦੀ ਖੋਪਰੀ ਉਤਾਰ ਦਿਓ। ਤੇ ਖੋਪਰੀ ਜਿਹੜੀ ਉਤਾਰਨ ਤੋਂ ਬਾਅਦ ਇਹ ਆਪੇ ਮਰ ਜਾਵੇਗਾ, ਸ਼ਹੀਦ ਹੋ ਜਾਵੇਗਾ ਸਿੰਘਾਂ ਦੇ ਵਿੱਚ।
ਤੇ ਗਾੜੀਓਂ ਕਹਿਣ ਲੱਗਾ, ਜਦੋਂ ਜ਼ਕਰੀਆ ਖਾਨ ਨੇ ਕਿਹਾ, ਕਹਿੰਦਾ ਜਾਂ ਤਾਂ ਮੰਨ ਜਾ, ਈਨ ਮੰਨ ਲੈ, ਸਾਡਾ ਮੁਸਲਮ ਧਰਮ ਦੇ ਵਿੱਚ ਆ ਜਾ, ਨਹੀਂ ਤੇ ਕਹਿੰਦੇ ਜੁੱਤੀਆਂ ਮਾਰ ਮਾਰ ਕੇ ਕਹਿੰਦੇ ਤੇਰਾ ਸਿਰ ਪੋਲਾ ਕਰ ਦਿਆਂਗੇ। ਤੇ ਭਾਈ ਤਾਰੂ ਸਿੰਘ ਕਹਿੰਦੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਕਹਿੰਦੇ ਜ਼ਕਰੀਆ ਖਾਨ, ਇਹ ਤੇ ਸਮਾਂ ਆਵੇਗਾ, ਪਤਾ ਲੱਗੂਗਾ ਕਿ ਜੁੱਤੀ ਦੇ ਅੱਗੇ ਲਾ ਕੇ ਤੈਨੂੰ ਕੌਣ ਲੈ ਜਾਂਦਾ ਹੈ। ਤੇ ਜ਼ਕਰੀਆ ਖਾਨ ਜਦੋਂ ਇੰਨੀ ਗੱਲ ਕਹੀ ਤੇ ਗੁਰੂ ਪਿਆਰਿਓ ਉਧਰੋਂ ਰੰਬੀ ਦੇ ਨਾਲ ਖੋਪਰ ਲਾਹੁਣਾ ਸ਼ੁਰੂ ਕਰ ਦਿੱਤਾ। ਗੁਰੂ ਦੇ ਸਿੱਖ ਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਜਪਜੀ ਸਾਹਿਬ ਦਾ ਕਹਿੰਦੇ ਜਾਪ ਨਹੀਂ ਛੱਡਿਆ। ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਤੋਂ ਲੈ ਕੇ ਗੁਰੂ ਪਿਆਰੇ ਜਦੋਂ ਪੜ੍ਹਿਆ ਤੇ ਉਹਨਾਂ ਨੇ ਰੰਬੀ ਤੇਜ਼ ਕਰ ਲਈ। ਇੱਧਰ ਗੁਰੂ ਦੇ ਸਿੱਖ ਨੇ ਆਪਣੀ ਜ਼ਬਾਨ ਤੇਜ਼ ਕਰ ਲਈ, ਕਹਿੰਦੇ ਬਾਣੀ ਸ਼ੁਰੂ ਕਰ ਦਿੱਤੀ, ਬਾਣੀ ਪੜ੍ਹਨ ਲੱਗ ਗਿਆ। ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਪਿਆਰਿਓ ਕਹਿੰਦੇ ਖੋਪਰੀ ਉਤਰ ਗਈ। ਤੇ ਜਦੋਂ ਖੋਪਰੀ ਉਤਰਨੀ ਸ਼ੁਰੂ ਹੋ ਗਈ, ਉਤਰ ਗਈ, ਤੇ ਉਧਰ ਕਹਿੰਦੇ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਗਿਆ। ਬੰਨ ਪੈ ਗਿਆ। ਗੁਰੂ ਪਿਆਰਿਓ ਡਾਕਟਰ ਹਕੀਮ ਵੈਦ ਬੁਲਾਏ, ਜਿਹੜੇ ਕਿ ਜੜੀਆਂ ਬੂਟੀਆਂ ਕਰਦੇ ਸਨ। ਤੇ ਗੁਰੂ ਪਿਆਰਿਓ ਕਹਿੰਦੇ ਕਿਸੇ ਨੇ ਕੋਈ ਦਰਦ ਨਾ ਹਟੀ, ਪਿਸ਼ਾਬ ਨਾ ਉਤਰਿਆ। ਹੁਣ ਗੁਰੂ ਪਿਆਰਿਓ ਵੈਦ ਹਕੀਮ ਡਾਕਟਰ ਜਿਹੜੇ ਸੀ ਨਾ ਜ਼ੋਰ ਲਾ ਕੇ ਹਟ ਗਏ, ਕਿਸੇ ਦਵਾਈ ਨੇ ਕਾਟ ਨਹੀਂ ਕੀਤੀ। ਅਖੀਰੀ ਇੱਕ ਮੌਲਵੀ ਜਿਹੜਾ ਵੈਦ ਸੀ ਕੋਲੇ ਖੜਾ ਸੀ, ਕਹਿੰਦੇ ਉਹਨੇ ਖਹਿੜਾ ਛਡਾਉਣ ਵਾਸਤੇ ਕਹਿ ਦਿੱਤਾ, ਕਹਿੰਦੇ ਜ਼ਕਰੀਆ ਖਾਨ, ਹੋ ਸਕਦਾ ਤੂੰ ਗੁਰੂ ਦੇ ਸਿੱਖ ਨੂੰ ਕਹਿੰਦਾ ਤਕਲੀਫ ਦਿੱਤੀ ਆ, ਉਹਦਾ ਖੋਪੜ ਲੁਹਾਇਆ, ਤੇ ਹੋ ਸਕਦਾ ਤੈਨੂੰ ਉਹਦਾ ਸਰਾਫ ਲੱਗ ਗਿਆ ਹੋਵੇ। ਉਹਨੇ ਵੀ ਕਿਹਾ ਸੀ, ਕਹਿੰਦੇ ਜੁੱਤੀ ਦਾ ਪਤਾ ਲੱਗੂ ਕਿ ਕਿਹੜਾ ਤੈਨੂੰ ਅੱਗੇ ਲਾ ਕੇ ਲੈ ਕੇ ਜਾਊਗਾ। ਕਹਿੰਦਾ ਉਹਨੇ ਕਿਹਾ ਸੀ ਵੀ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਜਾਣਾ, ਹੋ ਸਕਦਾ ਤੁਹਾਡਾ ਜੁੱਤੀ ਦੇ ਨਾਲ ਇਲਾਜ ਹੋ ਜਾਵੇ ਤੇ ਤੁਸੀਂ ਜਾਂ ਤਾਂ ਉਹਦੇ ਕੋਲੋਂ ਭੁੱਲ ਬਖਸ਼ਾ ਲਵੋ। ਕਹਿੰਦੇ ਫਿਰ ਉੱਥੇ ਜ਼ਕਰੀਆ ਖਾਨ ਨੇ ਆਪ ਦੀ ਜ਼ਬਾਨ ਦੇ ਨਾਲ ਕਿਹਾ, ਜੇ ਮੇਰਾ ਉਹਦੀ ਜੁੱਤੀ ਦੇ ਨਾਲ ਇਲਾਜ ਹੋ ਸਕਦਾ ਹੈ, ਜਾਓ ਫਿਰ ਉਸ ਗੁਰਸਿੱਖ ਦੀ ਕਹਿੰਦੇ ਜੁੱਤੀ ਲੈ ਆਓ। ਗੁਰੂ ਪਿਆਰਿਓ ਕਹਿੰਦੇ ਕੁਛ ਫਕੀਰਾਂ ਨੂੰ, ਕੁਛ ਆਪਦੇ ਕਰਿੰਦਿਆਂ ਨੂੰ ਨਾਲ ਜਿਹੜੇ ਉਹਨਾਂ ਦੇ ਪੀਰ ਵੱਡੇ ਸੀ, ਤੇ ਸ਼ੇਰ ਖਾਨ ਜਿਹੜਾ ਉਹਨਾਂ ਦਾ ਕਰਿੰਦਾ ਸੀ, ਹੈ ਤਾਂ ਗੁਰਸਿੱਖ ਸੀ, ਪਰ ਉਹਦੀ ਕੋਈ ਵੱਸ ਦਾ ਜ਼ੋਰ ਨਹੀਂ ਸੀ ਚੱਲਦਾ, ਕਰ ਕੁਛ ਨਹੀਂ ਸੀ ਸਕਦਾ। ਉਹਨੂੰ ਫਿਰ ਭੇਜ ਦਿੱਤਾ। ਹੁਣ ਉਹਨੇ ਆ ਕੇ ਭਾਈ ਤਾਰੂ ਸਿੰਘ ਅੱਗੇ ਬੇਨਤੀ ਕੀਤੀ, ਕਹਿੰਦੇ ਗੁਰੂ ਦੇ ਸਿੱਖਾ, ਗੁਰੂ ਪਿਆਰਿਆ, ਕਰ ਕੁਛ ਨਹੀਂ ਸਕਦਾ, ਪਰ ਕਹਿੰਦਾ ਸਮਾਂ ਆ ਗਿਆ ਹੁਣ ਤੇਰੀ ਜੁੱਤੀ ਉਹਦੇ ਸਿਰ 'ਚ ਮਾਰਨ ਵਾਸਤੇ ਮੈਨੂੰ ਮੌਕਾ ਮਿਲਿਆ, ਤੇ ਹੁਣ ਤੇਰੀ ਜੁੱਤੀ ਮੈਨੂੰ ਦੇ ਦਿਓ। ਕਹਿੰਦੇ ਭਾਈ ਤਾਰੂ ਸਿੰਘ ਦੇ ਕੋਲੇ ਜਿਹੜੀਆਂ ਜੁੱਤੀਆਂ ਉਹਦੀਆਂ ਲਾਹੀਆਂ ਹੋਈਆਂ ਪਈਆਂ ਸੀ ਪੈਰਾਂ ਦੇ ਵਿੱਚੋਂ, ਗੁਰੂ ਪਿਆਰਿਓ ਕਹਿੰਦੇ ਲਿਜਾ ਕੇ ਪੰਜ ਕੁ ਸੱਤ ਸਿਰ ਦੇ ਵਿੱਚ ਮਾਰੀਆਂ ਤੇ ਕਹਿੰਦੇ ਥੋੜ੍ਹਾ ਜਿਹਾ ਪਿਸ਼ਾਬ ਉਤਰ ਗਿਆ, ਦਰਦ ਹੋਣੀ ਥੋੜ੍ਹੀ ਜਿਹੀ ਬੰਦ ਹੋ ਗਈ, ਕੁਛ ਸਰੀਰ ਨੂੰ ਰਾਹਤ ਮਿਲੀ। ਜਦੋਂ ਕੁਛ ਸਰੀਰ ਨੂੰ ਰਾਹਤ ਮਿਲੀ ਤੇ ਫਿਰ ਜ਼ਕਰੀਆ ਖਾਨ ਆਪਦੇ ਮੂੰਹੋਂ ਕਹਿਣ ਲੱਗ ਗਿਆ, ਕਹਿੰਦਾ ਹੁਣ ਮੇਰੇ ਜ਼ੋਰ ਜ਼ੋਰ ਦੇ ਨਾਲ ਸਿਰ 'ਚ ਮਾਰੋ, ਮੈਨੂੰ ਫਰਕ ਲੱਗਦਾ, ਮੈਨੂੰ ਆਰਾਮ ਆਉਂਦਾ। ਤੇ ਗੁਰੂ ਪਿਆਰਿਓ ਕਹਿੰਦੇ ਇੱਕੀ ਦਿਨ ਖੋਪੜੀ ਲਾਹੀ ਤੋਂ ਵੀ ਗੁਰੂ ਦਾ ਸਿੱਖ ਜਿਹੜਾ ਸੀ ਨਾ ਜੀਂਦਾ ਰਿਹਾ। ਇੱਕ ਚੌਂਕੜੇ ਦੇ ਵਿੱਚ ਪਲਾਥੀ ਮਾਰ ਕੇ ਬੈਠਾ ਰਿਹਾ। ਗੁਰੂ ਪਿਆਰਿਓ ਕਹਿੰਦੇ ਨਾ ਕੁਛ ਖਾਧਾ ਨਾ ਪੀਤਾ, ਇੱਕੀ ਦਿਨ ਜੀਂਦੇ ਰਹਿਣਾ, ਕਿਉਂਕਿ ਉਹ ਉਸ ਗੁਰੂ ਦੇ ਪਿਆਰੇ ਤੇ ਗੁਰੂ ਦੀ ਕਿਰਪਾ ਹੋਣ ਕਰਕੇ ਤੇ ਕਹਿੰਦੇ ਮੌਤ ਵੀ ਜਿਹੜੀ ਸੀ ਉਹਦਾ ਕੁਛ ਵਿਗਾੜ ਨਹੀਂ ਸੀ ਸਕਦੀ। ਸਾਡੀ ਇੱਥੇ ਬਾਂਹ ਕੱਟੀ ਜਾਵੇ, ਲੱਤ ਕੱਟੀ ਜਾਵੇ ਤੇ ਕਹਿੰਦੇ ਦੌਰੇ ਪੈਣ ਲੱਗ ਜਾਂਦੇ ਨੇ, ਇੱਕੀ ਦਿਨ ਕੁਛ ਨਾ ਮਿਲੇ ਤੇ ਕਹਿੰਦੇ ਮਰਨ ਦੇ ਕਿਨਾਰੇ ਬੰਦਾ ਹੋ ਜਾਂਦਾ। ਤੇ ਗੁਰੂ ਪਿਆਰਿਓ ਕਹਿੰਦੇ ਉਹ ਗੁਰੂ ਦਾ ਸਿੱਖ ਇੱਕ ਪਲਾਥੀ ਦੇ ਵਿੱਚ ਕਹਿੰਦੇ ਬਾਣੀ ਨਹੀਂ ਛੱਡੀ, ਸਿਮਰ ਨਹੀਂ ਛੱਡਿਆ, ਬੈਠਾ ਰਿਹਾ। ਤੇ ਉਧਰ ਕਹਿੰਦੇ ਇੱਕੀ ਦਿਨ ਜਿਹੜਾ ਉਹ ਜ਼ਕਰੀਆ ਖਾਨ ਬਿਮਾਰ ਰਹਿਣ ਦੇ ਕਾਰਨ ਕਹਿੰਦੇ ਜਿਵੇਂ ਜਿਵੇਂ ਰੋਜ਼ ਜੁੱਤੀਆਂ ਵੱਜਦੀਆਂ ਸੀ ਤੇ ਸਿਰ ਦੇ ਵਿੱਚੋਂ ਕਹਿੰਦੇ ਜਿਵੇਂ ਖੂਨ ਦੇ ਫੁਹਾਰੇ ਕਹਿੰਦੇ ਤਾਰੂ ਸਿੰਘ ਦੇ ਨਿਕਲੇ ਸੀ, ਕਹਿੰਦੇ ਉਸੇ ਤਰ੍ਹਾਂ ਹੀ ਜੁੱਤੀਆਂ ਮਾਰ ਮਾਰ ਕੇ ਉਹਨਾਂ ਦੇ ਸਿਰ ਚੋਂ ਖੂਨ ਵਗਣ ਲੱਗ ਗਿਆ ਜ਼ਕਰੀਆ ਖਾਨ ਦੇ। ਤੇ ਗੁਰੂ ਪਿਆਰਿਓ ਜੁੱਤੀਆਂ ਖਾਂਦਾ ਖਾਂਦਾ ਕਹਿੰਦੇ ਇੱਕ ਦਿਨ ਉਹ ਮੌਤ ਨੂੰ ਪ੍ਰਾਪਤ ਕੀਤਾ, ਕਹਿੰਦੇ ਮੌਤ ਆ ਗਈ, ਸਰੀਰ ਤਿਆਗ ਦਿੱਤਾ। ਦੂਜੇ ਦਿਨ ਕਹਿੰਦੇ ਬਾਈਵੇਂ ਦਿਨ ਭਾਈ ਤਾਰੂ ਸਿੰਘ ਨੇ ਆਪਦਾ ਸਰੀਰ ਤਿਆਗਿਆ। ਜਿਹੜੇ ਬਚਨ ਕਰਦੇ ਨੇ, ਕਿਉਂਕਿ ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਿਆ ਬਿਰਥਾ ਨਾ ਜਾਏ, ਕਿਉਂਕਿ ਜਿਹੜਾ ਸਿਮਰਨ ਕਰਨ ਵਾਲਾ ਬੰਦਾ ਹੁੰਦਾ ਉਹਦੀ ਕਦੀ ਜ਼ਬਾਨ ਜਿਹੜੀ ਹੈ ਅਰਦਾਸ ਕੀਤੀ ਹੋਈ ਗੁਰੂ ਦੇ ਅੱਗੇ ਕਦੀ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ, ਕਿਉਂਕਿ ਉਹਨੇ ਕਹਿ ਦਿੱਤਾ ਸੀ, ਕਹਿੰਦੇ ਸਮਾਂ ਆਏਗਾ ਮੇਰੀ ਜੁੱਤੀ ਦੇ ਅੱਗੇ ਤੈਨੂੰ ਲਾ ਕੇ ਲੈ ਕੇ ਜਾਵਾਂਗਾ। ਭਾਈ ਤਾਰੂ ਸਿੰਘ ਨੇ ਕਹਿਤਾ ਸੀ। ਪਹਿਲਾਂ ਜ਼ਕਰੀਆ ਖਾਨ ਨੂੰ ਜੁੱਤੀਆਂ ਮਾਰ ਮਾਰ ਕੇ ਕਹਿੰਦੇ ਉਹ ਮੌਤ ਦੇ ਘਾਟ ਉਤਰਿਆ। ਫਿਰ ਭਾਈ ਤਾਰੂ ਸਿੰਘ ਨੇ ਆਪਦਾ ਸਰੀਰ ਸੱਦਿਆ ਤੇ ਨਾਲ ਦੀ ਨਾਲ ਹੀ ਕਹਿ ਦਿੱਤਾ ਸੀ ਸ਼ਲੋਕ: ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਲ ਦੇ ਨਾਲ ਹੀ ਕਹਿ ਕੇ ਕਹਿੰਦੇ ਉੱਥੇ ਸਰੀਰ ਤਿਆਗ ਦਿੱਤਾ। ਗੁਰੂ ਪਿਆਰਿਓ, ਇਹ ਸੀ ਗੁਰੂ ਦੇ ਸਿੱਖਾਂ ਦੀ, ਜਿਹੜੀ ਵੀ ਜ਼ਬਾਨ ਚੋਂ ਕੱਢਦੇ ਉਸ ਨੂੰ ਉਹ ਪੂਰਿਆਂ ਕਰਦੇ ਨੇ। ਇਸ ਵਾਸਤੇ ਗੁਰੂ ਪਿਆਰਿਓ, ਤੁਸੀਂ ਵੀ ਗੁਰਬਾਣੀ ਦੇ ਨਾਲ ਜੁੜਿਆ ਕਰੋ, ਸਿਮਰਨ ਕਰਿਆ ਕਰੋ। ਅੱਜ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰ ਦੇ ਵੱਲੋਂ ਇਹ ਕਿਰਪਾ ਹੋਈ ਹੈ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਨੇ, ਗੁਰੂ ਅਤੇ ਸੰਗਤ ਬਖਸ਼ਣ ਯੋਗ ਨੇ, ਬਖਸ਼ ਲੈਣਾ। ਦੂਸਰੀ ਬੇਨਤੀ ਹੈ, ਭਾਈ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਗੁਰਬਾਣੀ ਦੇ ਲੜ ਲੱਗੋਗੇ, ਓਨਾ ਹੀ ਗੁਰੂ ਦੀ ਕਿਰਪਾ ਜ਼ਿਆਦਾ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।